ਸੁਖਦੇਵ ਸਿੰਘ ਜੀ, ਸਰਪੰਚ ਪਿੰਡ ਗੁਮਾਨਪੁਰਾ। ਤੇ ਇਹ ਜਿਹੜਾ ਇਹ ਇਲੈਕਸ਼ਨ ਹੋ ਰਹੀ ਆ, ਜਦੋਂ ਮੇਰੀ ਇਲੈਕਸ਼ਨ ਹੋਈ ਸੀ ਅੱਜ ਤੋਂ 5 ਸਾਲ ਪਹਿਲੋਂ, ਉਸ ਵੇਲੇ ਦੀਆਂ ਵੋਟਾਂ ਜਿਹੜੀਆਂ ਉਹ ਅੱਜ ਨਾਲੋਂ ਬਹੁਤ ਜ਼ਿਆਦਾ ਸੀ ਔਰ ਵਧਣ ਦੀ ਬਜਾਏ ਇਹਨਾਂ ਨੇ ਘਟਾਤੀਆਂ ਵਾ। ਔਰ ਕੱਟੀਆਂ ਵੀ ਐਸਾ ਹਿਸਾਬ ਨਾਲ ਵੀ ਜਿਹੜੀ ਜਿਹੜੀ ਇਹਨਾਂ ਨੂੰ ਲੋੜ ਸੀ ਉਹ ਵੋਟ ਰੱਖ ਲਈ ਇਹਨਾਂ ਨੇ, ਬਾਕੀ ਵੋਟਾਂ ਸਾਰੀਆਂ ਕਟਾਤੀਆਂ ਇਹਨਾਂ ਜੀ। ਜਿਹਨੇ ਕਿਸੇ ਨੇ ਆਵਾਜ਼ ਦਿੱਤੀ ਮੈਂ ਇਲੈਕਸ਼ਨ ਲੜਨੀ ਆ ਸਰਪੰਚੀ ਦੀ, ਜਾਂ ਕਿਸੇ ਨੇ ਆਵਾਜ਼ ਦਿੱਤੀ ਮੈਂਬਰੀ ਲੜਨ ਦੀ, ਉਹਨਾਂ ਦੀ ਵੋਟਾਂ ਕਟਾ ਕੇ ਤੇ ਇਹਨਾਂ ਨੇ ਜਿਨ੍ਹਾਂ ਨੂੰ ਬਣਾਉਣਾ ਸੀ ਉਹਨਾਂ ਦੀ ਵੋਟਾਂ ਰੱਖ ਲਈਆਂ, ਬਾਕੀ ਸਭ ਕਟਾਤੀਆਂ ਨੇ। ਔਰ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਔਰ ਜਿੱਥੇ ਜਿੱਥੇ ਸਾਨੂੰ ਜਾਣਾ ਜਾਊਗਾ ਅਸੀਂ ਜਾਵਾਂਗੇ ਔਰ ਇਸ ਗੱਲ ਦਾ ਅਸੀਂ ਇਨਸਾਫ ਲਵਾਂਗੇ। ਔਰ ਜਿਹੜਾ ਉਹ ਡਾਕਟਰ ਐਮਐਲਏ ਸਾਹਿਬ ਆ ਜਸਬੀਰ ਸਿੰਘ ਜੀ, ਉਹਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੂੰ ਐਮਐਲਏ ਬਣ ਗਿਆ ਵਾ ਸਾਡੇ ਪਿੰਡੋਂ, ਅੱਗੇ ਤੋਂ ਤੈਨੂੰ ਕਦੇ ਕੋਈ ਮੈਂਬਰ ਵੀ ਨਹੀਂ ਬਣਾਉਣ ਦੇਵਾਂਗੇ। ਇਹ ਗੱਲ ਦਾ ਅਸੀਂ ਤੈਨੂੰ ਜ਼ੋਰ ਨਾਲ ਕਹਿੰਦੇ ਹਾਂ ਔਰ ਟੋਰ ਨਾਲ ਕਹਿੰਦੇ ਤੈਨੂੰ ਅਸੀਂ।
ਵੀ ਮੰਨ ਲਓ ਸਾਡਾ, ਮੇਰਾ ਨਾਮ ਅਮਨਦੀਪ ਸਿੰਘ ਜੀ, ਪਿੰਡ ਗੁਮਾਨਪੁਰਾ ਜੀ। ਮਸਲਾ ਆਪਣਾ ਆਇਓ, ਮੰਨ ਲਓ ਸਾਡੇ 7 ਨੰਬਰ ਵਾਰਡ 'ਚ ਇੱਕ ਸਾਡੇ ਡੇਰੇ ਪੈਂਦੇ ਆ ਰੰਧਾਵਿਆਂ ਦੇ, ਇੱਕ ਅਗਲੇ ਡੇਰੇ ਪੈਂਦੇ ਆ, ਇੱਕ ਪੈਂਦਾ ਬੱਗੇ ਵਾਲੀ ਵਾਰਡ। ਇਹਨਾਂ 'ਚ ਮੰਨ ਲਓ 64 ਵੋਟਾਂ ਆਉਂਦੀਆਂ ਤੇ ਬਾਕੀ ਸਾਡੀ ਮੰਨ ਲਓ ਵੋਟ ਕਿੱਥੇ ਗਈ ਜੀ? ਇਹ ਅਸੀਂ ਪੁੱਛਣਾ ਚਾਹੁੰਦੇ ਵੀ ਅਸੀਂ ਪਿੰਡ 'ਚ ਨਹੀਂ ਰਹਿਣ ਦੇ। ਆਹ ਵੋਟ ਦਾ ਸਾਨੂੰ ਕੋਈ ਦੱਸੇ ਕਿ ਕੀ ਕਰਨਾ। ਅਸੀਂ ਮੰਨ ਲਓ ਹਰ ਕਿਸੇ ਨੂੰ, ਤੁਹਾਨੂੰ ਵੀ ਅਧਿਕਾਰ ਹੈਗਾ, ਮੈਨੂੰ ਵੀ ਅਧਿਕਾਰ ਹੈਗਾ ਪੁੱਛ। ਸਾਡੇ ਪਿੰਡ ਦੀ ਵੋਟ ਉਹਦਾ 4500 4600 ਵੋਟ ਆ ਜੀ, ਤੇ 2400 ਕੁਛ ਵੋਟਾਂ ਆਉਂਦੀਆਂ ਜੀ, ਬਾਕੀ ਵੋਟ ਕਿੱਥੇ ਗਈ ਜੀ?
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਪਿੰਡ ਗੁਮਾਨਪੁਰਾ ਦੇ ਮੋਹਤਬਰ ਸੱਜਣ, ਪਿੰਡ ਦੇ ਵਿਅਕਤੀ, ਪਿੰਡ ਦੀ ਪੂਰੀ ਸਾਂਝ ਨਾਲ ਇਕੱਠੇ ਹੋਏ ਆ ਕਿ ਜੋ ਸਾਡੇ ਪਿੰਡ ਗੁਮਾਨਪੁਰੇ ਵਿੱਚ ਧੱਕਾ ਹੋਇਆ ਵਾ, ਜੋ ਪਿੰਡ ਦੀ 700-800 ਵੋਟ ਕਟਾਈ ਗਈ ਆ, ਸਿਰਫ ਕਟਾਈ ਆ ਤੇ ਝਾੜੂ ਦੀ ਸਰਕਾਰ ਨੇ ਕਟਾਈ ਆ, ਹੋਰ ਕਿਸੇ ਨੇ ਨਹੀਂ ਕਟਾਈ। ਸਾਡੇ ਪਿੰਡ ਅਕਾਲੀਆਂ ਨਾਲ ਵੀ ਸਾਡੀ ਬੜੀ ਸਾਂਝ ਆ, ਸਾਡੀ ਕਾਂਗਰਸ ਨਾਲ ਬੜੀ ਸਾਂਝ ਆ, ਸਾਡੀ ਕਾਮਰੇਡ ਪਰਿਵਾਰ ਨਾਲ ਵੀ ਬੜੀ ਸਾਂਝ ਆ। ਸਾਨੂੰ ਇਹ ਵੱਖ ਕਰਨ ਵਾਲੀ ਪਾਰਟੀ ਆ ਗਈ ਆ। ਸਾਨੂੰ ਇਸ ਪਾਰਟੀ ਤੋਂ ਖਤਰਾ ਵਾ। ਜੇ ਸਾਡੀ 700-800 ਵੋਟ ਕਟਾ ਸਕਦੇ ਆ, ਕੱਲ੍ਹ ਨੂੰ ਸਾਡੇ ਕਾਗਜ਼ ਵੀ ਰੱਦ ਕਰਾ ਸਕਦੇ ਆ। ਸਾਨੂੰ ਇਸ ਗੱਲ ਦਾ ਬਹੁਤ ਖਤਰਾ ਵਾ। ਇਹ ਸਰਕਾਰ ਨੇ ਸਾਡੇ ਪਿੰਡ ਦੇ ਪਿਆਰ ਨੂੰ, ਸਾਡੇ ਪਿੰਡ ਦੇ ਇਤਫਾਕ ਨੂੰ ਖੇਰੂ ਖੇਰੂ ਕਰਤਾ ਆ। ਇਹ ਆਪ ਤੇ ਤੀਲਾ ਤੀਲਾ ਇਹਨਾਂ ਹੋਣਾ ਵਾ, ਸਾਨੂੰ ਵੀ ਇਹ ਤੀਲਾ ਤੀਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡਾ ਸਖਤ ਵਿਰੋਧ ਆ ਜਸਵੀਰ ਸਿੰਘ ਐਮਐਲਏ ਤੇ। ਪਿੰਡ ਨੇ ਪੂਰਾ ਇਕੱਠਾ ਹੋ ਕੇ ਜਦੋਂ ਐਮਐਲਏ ਦੀ ਇਲੈਕਸ਼ਨ ਸੀ, ਇਹਨੂੰ ਐਮਐਲਏ ਦੀਆਂ ਵੋਟਾਂ ਪਾਈਆਂ।
ਹਾਂਜੀ, ਮੇਰਾ ਨਾਮ ਜੀ ਨੀਤਪਾਲ ਸਿੰਘ ਆ, ਪਿੰਡ ਗੁਮਾਨਪੁਰਾ ਔਰ ਮੌਜੂਦਾ ਮੈਂਬਰ ਪੰਚਾਇਤ ਆ ਮੈਂ। ਔਰ ਸਾਡੇ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ ਡਾਕਟਰ ਜਸਬੀਰ ਨੇ। ਇਹਨੇ ਇਸ ਪੱਖ ਤੇ ਆਪਣੇ ਲੈਵਲ ਦੇ ਵਿੱਚ, ਆਪਣੇ ਐਮਐਲਏ ਦੇ ਵਿੱਚ ਇਹ ਆਪਣੇ ਰਿਸ਼ਤੇਦਾਰਾਂ ਨੂੰ ਇੱਥੋਂ ਇਲੈਕਸ਼ਨ ਲੜਾ ਰਿਹਾ ਹੈ ਔਰ ਇਹ ਚਾਹੁੰਦਾ ਹੈ ਕਿ ਅਸੀਂ ਧੱਕੇ ਨਾਲ ਆਪਣੇ ਰਿਸ਼ਤੇਦਾਰਾਂ ਨੂੰ ਸਰਪੰਚ ਬਣਾ ਲਈਏ, ਪਰ ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ। ਅਸੀਂ ਵੀ ਇਲੈਕਸ਼ਨ ਲੜਨ ਦੇ ਹੱਕਦਾਰ ਹਾਂ ਔਰ ਸਾਡੇ ਸਾਰੇ ਹੀ ਪਰਿਵਾਰ ਦੀ VOTING ਜਿਹੜੀ ਆ ਕੱਟੀ ਗਈ ਆ। ਅਸੀਂ ਇਹਦਾ ਵਿਰੋਧ ਬਹੁਤ ਹੀ ਜ਼ਬਰਦਸਤ ਕਰਾਂਗੇ ਔਰ ਇਸ ਐਮਐਲਏ ਨੂੰ ਇਸ ਗੱਲ ਦਾ ਜਵਾਬ ਦੇਵਾਂਗੇ ਠੋਕ ਕੇ ਵੀ ਸਾਡਾ ਭਾਈਚਾਰਾ ਜਿਹੜਾ ਪਿੰਡ ਸਾਰਾ ਇਕੱਠਾ ਹੋ ਗਿਆ ਹੈ, ਸਾਡੀ 700-800 ਵੋਟ ਇਹਨਾਂ ਕੱਟ ਕੇ, ਤੇ ਅਸੀਂ ਧੱਕੇ ਨਾਲ ਇਹਨੂੰ ਨਹੀਂ ਹੋਣ ਦੇਵਾਂਗੇ। ਸਾਨੂੰ ਡਰ ਆ ਵੀ ਜਿਹੜੇ ਸਾਡੇ ਭੈਣ ਭਰਾਵਾਂ ਨੇ ਕਾਗਜ਼ ਭਰੇ ਆ, ਇਹ ਚਾਹੂਗਾ ਵੀ ਇਹਨਾਂ ਦੇ ਕਾਗਜ਼ ਵੀ ਰੱਦ ਕੀਤੇ ਜਾਣ। ਅਗਰ ਜੇ ਸਾਡੇ ਪਿੰਡ ਨਾਲ ਧੱਕਾ ਕਰ ਸਕਦਾ ਤੇ ਕੱਲ੍ਹ ਨੂੰ ਧੱਕੇ ਨਾਲ ਸਰਪੰਚ ਬਣਾ ਕੇ ਸਾਡੇ ਭੈਣ ਭਰਾਵਾਂ ਤੇ ਨਜਾਇਜ਼ ਪਰਚੇ ਵੀ ਹੋ ਸਕਦੇ ਆ। ਇਨਸਾਫ ਚਾਹੀਦਾ ਹੈ। ਇਸ ਇਨਸਾਫ ਵਾਸਤੇ ਸਾਨੂੰ ਚਾਹੇ ਜਿੱਥੇ ਮਰਜ਼ੀ ਜਾਣਾ ਪਵੇ, ਧਰਨਾ ਲਾਉਣਾ ਪਵੇ, ਚਾਹੇ ਸਾਨੂੰ ਕੋਈ ਚੱਕਾ ਜਾਮ ਕਰਨਾ ਪਵੇ, ਅਸੀਂ ਕਰਾਂਗੇ। ਸਾਨੂੰ ਇਸ ਗੱਲ ਦਾ ਬਹੁਤ ਵਿਰੋਧ ਹੈ ਜੀ।
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਰਮਨ ਬਖਸ਼ੀ ਆ। ਸਾਡਾ ਅੱਜ ਪਿੰਡ ਗਮਾਨਪੁਰੇ 'ਚ ਅਸੀਂ ਸਾਰੇ ਇਕੱਠੇ ਹੋਏ ਆ, ਕਿਉਂਕਿ ਗਮਾਨਪੁਰਾ ਪਿੰਡ ਜਿਹੜਾ ਆ ਸਾਡੇ ਸ਼ਹਿਰ ਦੇ ਬਿਲਕੁਲ ਲਾਗੇ ਤੇ ਸਭ ਤੋਂ ਵੱਡਾ ਪਿੰਡ ਆ। ਇਸ ਜਿੰਨੀਆਂ ਵੀ ਸਰਕਾਰਾਂ ਆਈਆਂ, ਇੱਥੇ ਇਲੈਕਸ਼ਨ ਜਿਹੜੀ ਆ ਹਮੇਸ਼ਾ ਵੋਟ ਦੇ ਨਾਲ ਹੁੰਦੀ ਰਹੀ ਆ। ਵੋਟ ਦਾ ਹੱਕ ਜਿਹੜਾ ਸਾਰੇ ਯੂਜ਼ ਕਰਦੇ ਰਹੇ ਤੇ ਆਪਣਾ ਵੱਖਰੀਆਂ ਵੱਖਰੀਆਂ ਸਰਕਾਰਾਂ 'ਚ ਵੱਖਰੀਆਂ ਵੱਖਰੇ ਸਰਪੰਚ ਬਣਾਉਂਦੇ ਰਹੇ ਆ ਤੇ ਪਿੰਡ ਦੀ ਜਿਹੜੀ ਤਰੱਕੀ ਆ ਲਗਾਤਾਰ ਲੀਹਾਂ ਤੇ ਰਹੀ ਆ। ਪਰ ਇਸ ਸਰਕਾਰ ਦੇ ਵਿੱਚ ਜਿਹੜੀ ਲਿਸਟ ਆਈ ਆ, ਉਹਦੇ ਤੋਂ ਇੰਜ ਲੱਗਦਾ ਵੀ ਸਰਕਾਰ ਜਿਹੜੀ ਵੋਟ ਇਲੈਕਸ਼ਨ ਲੁੱਟਣਾ ਚਾਹੁੰਦੀ ਆ। ਇੱਕ ਫਿਰਕਾ ਜਿਹੜਾ ਭਾਈਚਾਰਕ ਸਾਂਝ ਆ, ਉਹਦੇ 'ਚ ਫਰਕ ਪਾਇਆ ਗਿਆ। ਲਗਭਗ ਪਿੰਡ ਦੀਆਂ 600-700 ਵੋਟ, ਭਾਵ ਕਹਿਣ ਦਾ ਵੀ ਪਿਛਲੀ ਜਿਹੜੀ VOTING list ਸੀ ਸਰਪੰਚੀ ਵਾਲੀ ਜਾਂ ਐਮਪੀ ਵਾਲੀ, ਉਹਦੇ ਤੋਂ 600 ਵੋਟ ਘੱਟ ਆ ਤੇ ਜਿਹੜੀਆਂ ਨਵੀਆਂ ਵੋਟਾਂ ਗਿਣ ਲਈਆਂ ਜਾਣ ਤੇ 700, 750 ਵੋਟ ਸਾਡੀ ਇਸ ਪਿੰਡ ਦੀ ਵੋਟ ਕੱਟਤੀ ਗਈ ਆ, ਜਿਹਦੇ ਨਾਲ ਜਿੱਥੇ ਫਿਰਕਿਆਂ 'ਚ ਫਰਕ ਪਿਆ ਆ, ਉੱਥੇ ਜਿਹੜਾ ਇੱਕ ਗਰੀਬ ਕੋਲ ਵੋਟ ਦਾ ਹੱਕ ਆ, ਜਿਹੜੀ ਮੁੱਖ ਮੰਤਰੀ ਵੀ ਬਣਾਉਂਦੀ ਆ, ਪ੍ਰਧਾਨ ਮੰਤਰੀ ਵੀ ਬਣਾਉਂਦੀ ਆ ਤੇ ਸਰਪੰਚ ਵੀ ਬਣਾਉਂਦੀ ਆ, ਉਹਨਾਂ ਤੋਂ ਉਹਨਾਂ ਦੇ ਹੱਕ ਤੋਂ ਵਾਂਝੇ ਕਰਤਾ ਗਿਆ। ਤੇ ਉਹਦੇ ਨਾਲ ਨਾਲ ਜਿਹੜੀ ਮੌਜੂਦਾ ਸਰਕਾਰ ਆ, ਇਸ ਸਰਕਾਰ ਨੇ ਇੱਕ ਸੋਚੀ ਸਮਝੀ ਸਕੀਮ ਦੇ ਤਹਿਤ, ਕਿਉਂਕਿ ਕੱਲ੍ਹ ਸਾਡੇ ਨੁਮਾਇੰਦੇ ਪਿੰਡ ਦੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਸੀਗੇ, ਉੱਥੇ ਡੀਸੀ ਸਾਹਿਬ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਜਿਸ ਤਰੀਕੇ ਦਾ ਪ੍ਰਸ਼ਾਸਨ ਦਾ ਜਵਾਬ ਸੀ, ਖਾਸ ਕਰਕੇ ਐਸਡੀਐਮ ਸਾਹਿਬ ਦਾ ਵੀ ਜਾਓ ਜਿੱਥੇ ਮਰਜ਼ੀ ਭੱਜ ਲਓ, ਜ਼ੋਰ ਲਾ ਲਓ, ਉੱਤੋਂ ਹੁਕਮ ਆ, ਜੋ ਵੋਟਾਂ ਦੀ ਲਿਸਟ ਆ ਗਈ ਇਹੋ ਹੀ ਰਹੂਗੀ। ਉਹ ਤੋਂ ਸਾਫ਼ ਜ਼ਾਹਿਰ ਆ ਵੀ ਇਹ ਕਿਸੇ ਸੋਚੀ ਸਮਝੀ ਸਕੀਮ ਦੇ ਤਹਿਤ ਇਹ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਆ। ਪਰ ਅਸੀਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਗਮਾਨਪੁਰਾ ਇੱਕ ਇਤਿਹਾਸਕ ਪਿੰਡ ਆ, ਇੱਥੋਂ ਬੜੇ ਬੜੇ ਲੀਡਰ ਵੀ ਨਿਕਲੇ ਤੇ ਸੰਘਰਸ਼ ਵੀ ਬੜੇ ਬੜੇ ਨਿਕਲੇ ਆ। ਇਹਦਾ ਜਿਹੜਾ ਜਵਾਬ ਆ ਉਹਨਾਂ ਨੂੰ ਇੱਟ ਦਾ ਪੱਥਰ ਨਾਲ ਦਿੱਤਾ ਜਾਊਗਾ। ਸਾਡੇ ਸਾਰੇ ਪਿੰਡ ਵਾਲੇ ਇਕੱਠੇ ਆ, ਭਾਵੇਂ ਕਿਸੇ ਜ਼ਾਤ ਦੇ ਆ, ਕਿਸੇ ਪੋਲੀਟੀਕਲ ਪਾਰਟੀ ਦੇ ਆ, ਸਾਰੇ ਧਰਮਾਂ ਦੇ ਲੋਕ ਇਕੱਠੇ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹਦਾ ਇੱਕ ਬਹੁਤ ਵੱਡਾ ਸੰਘਰਸ਼ ਵੀ ਵਿੱਢਾਂਗੇ। ਉਹਦੇ ਨਾਲ ਨਾਲ ਜਿਸ ਸੋਚ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੁੱਟਣ ਦੀ ਸੋਚ ਨਾਲ ਜਾਂ ਕਿਸੇ ਮਾੜੇ ਬੰਦੇ ਨੂੰ ਸਰਪੰਚ ਬਣਾਉਣ ਦੀ ਨੀਤ ਨਾਲ ਇਹ ਕੀਤਾ ਆ, ਉਹਦਾ ਜਵਾਬ ਵੀ ਦਾਂਗੇ।